ਆ ਦੇਖ, ਆ ਦੇ ਦੁੱਬ।
ਬਸ।
ਲੈ ਸੱਚੀ ਲਿਆਂਦਾ ਚਾਚੇ ਬੋਲਟ?
ਲਿਆਂਦਾ।
ਕਿਹਨੇ ਲਿਆਂਦਾ ਦੱਲੀ ਤੁਸੀਂ?
ਲਿਆਂਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਬਾਕੀ ਬਈ ਪਨੀਰੀ ਬੀਜਣ ਲੱਗੇ ਆ 26। ਤੇ ਲੇਜ਼ਰ ਮਾਰਿਆ ਵਾ ਤਾਂ ਵੱਟਾਂ ਪਾਤੀਆਂ ਤੀ ਆਪਾਂ ਨੇ ਇਹ। ਤੇ ਲਾਈਟ ਬਾਈ 3 ਵਜੇ ਤੱਕ ਨਾ, ਪਹਿਲਾਂ 5 ਵਜੇ ਤੱਕ ਹੁੰਦੀ ਤੀ, ਹੁਣ 4 ਘੰਟੇ ਕਹਿੰਦੇ ਤੇ ਵੀ 11 ਤੇ 3, ਫਿਰ ਵੱਧ ਗਈ ਤੀ, ਫਿਰ ਹੁਣ 5 ਵਜੇ ਤੱਕ ਚੱਲੀ ਜਾਂਦੀ ਤੀ। ਬਾਕੀ ਭੱਜੀ ਵੀ ਤੀ ਲਾਈਟ। ਹੁਣ ਆਇਆ ਮੈਂ ਜਨਰੇਟਰ ਪਾ ਕੇ ਜਾਨੂੰ, ਸੈਲਰ 'ਚ ਉੱਥੇ ਲੱਗਿਆ ਹੋਇਆ ਤਾਂ ਵੈਲਡਿੰਗ ਕਰਨ। ਤੇ ਪਹਿਲਾਂ ਕਰਾਹ ਪਰ ਚੱਲਦਾ ਸਵੇਰ ਦਾ, ਉੱਥੇ ਪੱਧਰਾ ਜਿਹਾ ਕਰਿਆ ਆਪਾਂ ਨੇ। ਬਾਕੀ ਬਹੁਤ ਬੁਰਾ ਹਾਲ ਹੋਇਆ ਹੋਇਆ ਟਰੈਕਟਰ ਦਾ ਵੀ। ਆ ਦੇਖੋ, ਆ ਵੀ ਟੁੱਟ ਗਈ ਜਾਲੀ ਜੀ, ਧੱਕਾ ਜ਼ਿਆਦਾ ਹੁੰਦਾ ਵਿਚਾਰੇ ਨਾਲ ਹੁਣ। ਤੇ ਬਾਕੀ ਹੁਣ 26 ਬੀਜਣ ਲੱਗੇ ਆ ਇਹਦੇ 'ਚ। ਛਿੱਟਾ ਦੇ ਦਿੱਤਾ ਆਪਾਂ ਨੇ, ਬਾਕੀ ਇੱਕ ਵਾਰੀ ਫੇਰ ਛਿੱਟਾ ਦੇਣਾ। ਦੂਹਰਾ ਦੇ ਦਿੱਤਾ ਤਾਂ ਐਨ ਬੀਜ ਵੀ ਐਨ ਪੂਰਾ ਆਪਣਾ 8 ਕਿਲੋ ਆ ਇਹ। ਤੇ ਵੀ ਛਿੱਟਾ ਵੀ ਐਨ ਪੂਰਾ ਆ ਗਿਆ ਤਾਂ। ਬਾਕੀ ਆ ਬੀਜ ਬਚੇ ਹੋਏ ਆ। ਤੇ ਆਹ ਦੇਖ ਲਓ ਪਨੀਰੀਆਂ ਬਈ, ਸਿੱਧੀਆਂ ਸਾਰੀਆਂ ਹੀ ਸਿੱਧੀਆਂ ਪਨੀਰੀਆਂ ਹੋ ਰਹੀਆਂ, ਪਤਾ ਨਹੀਂ ਕਿਆ ਚੱਕਰ। ਜੱਗੇ ਨਾਲ ਹੀ ਵੀ ਆਪਣੀਆਂ ਵੀ, ਤੇ ਆਹ ਵੀ ਸਿੱਧੀ ਜੀ ਤੀ। ਬਾਕੀ ਦੇਖਦੇ ਹਾਂ ਹੁਣ ਜੰਮੇ ਤੇ ਪਾਣੀ ਭਰਤਾ ਇਹਨਾਂ 'ਚ ਵੀ ਕਿਆ ਹਿਸਾਬ ਕਿਤਾਬ ਆ। ਬਾਕੀ ਤੁਸੀਂ ਬਾਈ ਜੰਮ ਦੇਖ ਲਓ ਵੀ ਪਨੀਰੀ ਦਾ ਜੰਮ ਨਾ ਹੋਵੇ ਫਿਰ ਵੀ ਆ। ਆਹ ਦੇਖ ਲਓ, ਇਹਦੇ ਉੱਪਰ ਨੂੰ ਹੋਰ ਕਿਹੜਾ ਜੰਮ ਚਾਹੀਦਾ, ਕੱਲਾ ਕੱਲਾ ਦਾਣਾ ਪਿਆ ਲੈ। ਇੰਨਾ ਸੋਹਣਾ ਜੰਮ ਆ ਪਨੀਰੀ ਦਾ। ਤੇ ਜਦ ਹੁਣ ਛਿੱਟਾ ਵੀ ਐਨ ਪ੍ਰੋਪਰ ਆਇਆ ਪੂਰਾ ਵਧੀਆ, ਵੀ ਇਹ ਚੱਕਰ ਪਤਾ ਨਹੀਂ ਕਿਆ ਪੈ ਰਿਹਾ, ਪਨੀਰੀਆਂ ਛਿੱਤੀਆਂ ਬਹੁਤ ਹੋਈ ਜਾਂਦੀਆਂ। ਆਹ 26 ਆ ਇਹ, ਸਰਬਜੀਤ ਬਾਈ ਇਹਨਾਂ ਦੀ, ਅਮਨ ਇਹਨਾਂ ਦੀ ਖਰਾਬ ਬੋਲੀ ਤੀ। ਜਿੱਥੇ ਤੇ ਇਹ ਲਿਆਏ ਤੇ ਬੀਜ ਆਪਾਂ ਵੀ ਉੱਥੇ ਤੇ ਲਿਆਂਦਾ ਤਾ। ਇਹ ਪਹਿਲਾਂ ਲਿਆ ਕੇ ਰੱਖ ਲਿਆ ਤੇ ਇੱਕ 1509 ਤੇ ਇੱਕ 26 ਦਾ ਲਿਆਂਦਾ ਤਾ ਮੈਂ 8 ਕਿਲੋ। ਤੇ ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ। ਆਹ ਇਹ 'ਚ 12 ਕਿਲੋ ਬੀਜ ਪਾਇਆ ਪਿਆ, ਆਹ ਦੇਖ ਲਓ ਤੁਸੀਂ ਪਨੀਰੀ। ਬਾਕੀ ਚਲੋ ਆਪਾਂ ਨੇ ਫਾਲਤੂ ਬੀਜ ਦੇਣੀ ਹੁਣ, ਤੇ ਵੀ ਜਿੰਨਾ ਕੁ ਹੋਇਆ ਬੀਜ ਹਨਾ। ਇੱਧਰ ਆਪਾਂ ਨੇ ਇੱਕ 471 ਬੀਜਤੀ, 468 ਬੀਜਤੀ ਤੀ। ਉਹ ਪਰਾਂ 468, ਉਰੇ 471, ਦੋ ਬੀਜ ਬੀਜੇ ਵੇ। ਬਾਕੀ ਹੁਣ ਆ ਦਿੰਨੇ ਛਿੱਟਾ। ਲਓ ਵੀ ਵੱਟਾਂ ਵਾਲਾ ਕੰਮ ਤਾਂ ਆਪਣਾ ਹੋ ਗਿਆ ਇੱਧਰ ਵੀ ਫਾਈਨਲ। ਤੇ ਆਹ ਰਹਿ ਗਿਆ ਹੁਣ ਖੱਬਲ ਹੋਏ ਖੁਰਚਤਾ ਤਾ ਇਹਨਾਂ ਨੇ। ਬਾਕੀ ਉਹ ਗਬਲੀ ਵੱਟ ਦਾ ਉਹ ਬਾਈ ਵੀ ਤੀ ਨਾ ਆਪਾਂ ਨੇ ਵਿੱਚੇ ਪਾਤੀ ਤੀ, ਹੁਣ ਉਹ ਪਾਈ ਆ, ਉਹ ਰਹਿੰਦੀ ਤੀ ਵੱਟ, ਫਿਰ ਉਹ ਲਾ ਦੂੰਗੇ। ਬਾਕੀ ਪਪੂਲਰਾਂ ਪੱਤੇ ਪੁੱਤੇ ਬਹੁਤ ਝੜ ਕੇ ਗਿਰ ਗਏ। ਆਹ ਪਹੀ ਦੇਖ ਲਓ ਬਈ, ਪਹੀ ਵੀ ਆਪਾਂ ਨੇ ਮਿੱਟੀ ਲਾਤੀ ਆਪਣੇ ਵੱਲ ਤੇ ਵੀ, ਉੱਧਰ ਤੇ ਵੀ ਚੌੜੀ ਕਰਤੀ ਐਨ। ਤੇ ਬਾਕੀ ਉਹ ਵੱਟ ਤੀ, ਵੱਟ ਵੀ ਸਿੱਧੀ ਕਰ ਲਈ ਆਪਾਂ ਨੇ ਐਨ। ਟੇਢੀ ਵਿੰਗੀ ਬਹੁਤ ਹੋਈ ਵੀ ਤੀ ਉਹ ਵੀ, ਤੇ ਉਹ ਵੀ ਆਪਾਂ ਨੇ ਸਿੱਧੀ ਕਰਤੀ। ਹੁਣ ਉਹ ਵੱਟ ਪਰ ਵੀ ਮਿੱਟੀ ਲਾਤੀ। ਬਾਕੀ ਹੁਣ ਆਹ ਖੇਤ ਦੀ ਵੀ ਜ਼ਿੰਦਗੀ ਐਨ ਬਣ ਗਈ।
ਐਨ ਚਾਰੇ ਪਾਸੇ ਲਵਾਤੀ ਆਪਾਂ ਨੇ ਮਿੱਟੀ। ਤੇ ਉਹ ਲੱਗੇ ਵੇ ਦੋ ਜਣੇ, ਦੁਪਹਿਰੇ ਝੱਟ ਮਾਰ ਗਏ ਆ ਕੇ, 12 ਕੁ ਵਜੇ ਤੇ ਆਏ ਵੇ ਆ ਇਹ। ਠੇਕਾ ਹੀ ਕਰ ਲਿਆ ਤਾਂ ਆਪਾਂ ਨੇ ਸਾਰੀਆਂ ਵੱਟਾਂ ਦਾ, ਫਿਰ ਹੁਣ ਜਦ ਮਰਜ਼ੀ ਲਾਉਣ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਇਹ ਇਹਨਾਂ ਨੇ ਕੰਮ ਨਿਬੇੜਤਾ ਆਪਣਾ। ਬਾਕੀ ਆਹ ਵੱਟਾਂ ਨੂੰ ਮੈਂ ਸਾਰੀਆਂ ਨੂੰ ਬਾਈ, ਜਿਹੜੀਆਂ ਸਾਂਝੀਆਂ ਵੱਟਾਂ ਆ, ਉਹ ਆਪਣੇ ਵੱਲ ਤੇ ਵੀ ਰੱਖ ਕੇ ਥੋੜ੍ਹੇ ਜਿਹਾ ਆਪਣੇ ਵੱਲੇ ਰੱਖ ਲਈਦਾ, ਮਿੱਟੀ ਲਾ ਦਈਦੀ ਆ। ਮੈਂ ਸਾਰੇ ਖੇਤਾਂ 'ਚ ਘੁਮਾ ਦਿੰਦਾ ਇੱਕਣ ਹੀ, ਫਿਰ ਨਾਲੇ ਮਿੱਟੀ ਲੱਗ ਜਾਂਦੀ ਹੈ ਦੋਨੇ ਸਾਈਡ ਤੇ। ਤੇ ਬਾਕੀ ਹੁਣ ਲੇਜ਼ਰ ਕਰਾਏ ਤੇ ਥੋੜ੍ਹਾ ਥੋੜ੍ਹਾ ਕਹਿ ਦਿੰਦੇ ਪਾ ਫਰਕ, ਕਹੀ ਨਾਲ ਐਡਾ ਫਰਕ ਨਹੀਂ ਪੈਂਦਾ ਹੈਗਾ, ਕਿਉਂਕਿ ਮਾੜੀ ਮੋਟੀ ਉੱਪਰ ਤੇ ਵੀ ਮਿੱਟੀ ਹੋ ਜਾਣੀ, ਹਲਾਂ ਨੇ ਪੱਟ ਕੇ ਇੱਧਰ ਤੇ ਇੱਧਰ ਸੁੱਟ ਦੇਣੀ। ਕਹੀ ਨਾਲ ਕੋਈ ਚੱਕਰ ਨਹੀਂ ਹੈਗਾ। ਜਿੱਕਣ ਆਪਾਂ ਸੁਹਾਗੇ ਨਾਲ ਲਾਉਂਦੇ, ਉਹ ਖਰਾਬ ਹੋ ਜਾਂਦਾ ਲੇਜ਼ਰ ਦਾ ਕਰਿਆ ਹੋਇਆ। ਤੇ ਬਾਕੀ ਹੁਣ ਇਹ ਤਾਂ ਜਦੋਂ ਹਲ ਮਾਰ ਕੇ ਪਾਣੀ ਉਹ ਛੱਡਣਾ ਆਪਾਂ ਨੇ ਨੇੜੇ ਜਿਹੇ ਜਾ ਕੇ, ਜਿਹੜਾ ਕੱਖ ਕੁੱਖ ਹੋਊਗਾ ਉਹ ਮਾੜਾ ਮੋਟਾ ਨਿਕਲ ਦੂੰਗਾ, ਫਿਰ ਆਪਾਂ ਨੇ ਹਲ ਮਾਰ ਕੇ ਪਾਣੀ ਛੱਡ ਦੇਣਾ ਪਾੜ ਪਾ ਕੇ। ਤੇ ਆਹ ਕੱਖ ਸੁੱਕੇ ਤੇ ਆਪਾਂ ਫਿਰ ਕੱਢ ਦਾਂਗੇ ਇਹਨੂੰ ਬਾਹਰ। ਤੇ ਹੁਣ ਟਰੈਕਟਰ ਨਾਲ ਜਿੰਦਾ ਪਾ ਕੇ ਲਿਆਂਦਾ, ਹੁਣ ਫੇਰ ਲੈ ਕੇ ਜਾਣਾ ਇਹ ਸੈਲਰ ਚ ਨੂੰ। ਬਾਕੀ ਬਾਈ ਆਪਾਂ ਨੇ ਹੁਣ ਪੰਪ ਦਾ ਪੁੱਛਦੇ ਤੇ ਬਾਈ ਵੀ ਕਿਆ ਕੁਛ ਤੇਲ ਕਿੰਨਾ ਕੁ ਫਰਕ ਪਿਆ। ਬਾਈ ਆਪਣਾ 3.5 ਲੀਟਰ ਤੇ ਇਹ ਟੱਪਿਆ ਨਹੀਂ ਆਪਣੇ ਕੋਲ ਹੁਣ ਤੱਕ। ਕਿਤੇ ਹੀ ਆ ਜੇ ਜ਼ਿਆਦਾ ਹੀ ਧੱਕਾ ਕਰ ਲਈਏ ਵੀ ਉਹ ਪਲਾਵਾਂ ਪਰ ਵੀ ਇਹਨੇ ਬਾਈ 3.5 ਲੀਟਰ ਮੇਰੇ ਕੋਲ ਤੇਲ ਪੀਤਾ ਏ। ਬਾਕੀ ਆਪਾਂ ਨੇ ਨਾਪ ਵੀ ਲਿਆਂਦਾ ਪਿਆ, ਸਵਰਾਜ ਦੇ ਓਰੀਜਨਲ ਗੇਜ ਆ, ਉਹ ਲਿਆਂਦੀ ਵੀ ਆ ਦੇਖੋ। ਤੇ ਇਹਦੇ ਨਾਲ ਮਿਣ ਕੇ ਆਪਾਂ ਨੇ ਐਨ ਚਲਾ ਕੇ ਦੇਖਿਆ, ਜਨਰੇਟਰ ਪਰ ਵੀ ਬਾਈ ਚਲਾ ਕੇ ਦੇਖ ਲਿਆ ਆਪਾਂ ਨੇ। ਜਨਰੇਟਰ ਪਰ ਤਾਂ ਇਹ ਘੱਟੋ ਘੱਟ 10-10 ਘੰਟੇ ਲਗਾਤਾਰ ਚੱਲਦਾ ਰਿਹਾ। ਤੇ ਬਾਕੀ ਹੁਣ ਵੀ ਡੇਲੀ 5-7 ਘੰਟੇ ਤਾਂ ਚੱਲਦਾ ਹੀ ਆ ਇਹ ਜਨਰੇਟਰ ਪਰ। ਇਹ ਵੀ ਹੁਣ ਆਪਣਾ ਤੇਲ 2.5, 3, 3.5, ਬਸ 3.5 ਤੇ ਸੂਈ ਨਹੀਂ ਚੱਕਦਾ ਹੈਗਾ ਤੇਲ ਦੀ। ਬਾਕੀ ਆਪਾਂ ਨੇ ਪੂਰਾ ਐਨ ਮਿਣ ਮਿਣ ਕੇ ਵੀ ਪਾ ਕੇ ਦੇਖ ਲਿਆ, ਟੈਂਕੀ ਫੁੱਲ ਕਰਾ ਕੇ ਵੀ ਲਾ ਕੇ ਦੇਖ ਲਿਆ। ਤੇ ਵਧੀਆ ਰਿਜ਼ਲਟ ਆ ਹੁਣ ਪੰਪ ਦੀ, ਐਨ ਓਕੇ ਦੀ ਰਿਪੋਰਟ ਆ ਬਾਈ। ਕੋਈ ਬਾਕੀ ਲੀਕ ਵੀ ਨਹੀਂ, ਕੰਮ ਬਹੁਤ ਸੋਹਣਾ ਕਰਿਆ ਹੋਇਆ ਆਪਣੇ ਦਾ ਬਾਈ। ਆਹ ਦੇਖ ਲਓ। ਤੇ ਜ਼ੋਰ ਜ਼ੋਰ ਪੱਖੋਂ ਵੀ ਐਨ ਮਾਰਦਾ ਪੂਰਾ। ਪਹਿਲੇ ਹਾਈ 'ਚ ਵੀ ਨਹੀਂ ਹੁਣ ਦਬਦਾ ਹੈਗਾ, ਜਿੱਕਣਾ ਪਹਿਲਾਂ ਜਦੇ ਚੱਕਰ ਤੋੜ ਕੇ ਸੁੱਟ ਦਿੰਦਾ, ਹੁਣ ਨਹੀਂ, ਐਂਡ ਦੀ ਆਈ ਨੂੰ ਇਹ ਸੁੱਟਦਾ ਮਾੜੇ ਮੋਟੇ ਚੱਕਰ। ਚੌਥੇ ਲੋ 'ਚ ਤਾਂ ਜਮਾਂ ਹੀ ਨਹੀਂ ਤੋੜਦਾ। ਪਹਿਲਾਂ ਚੌਥੇ ਲੋ 'ਚ ਵੀ, ਤੀਏ ਲੋ 'ਚ ਵੀ, ਦੂਏ 'ਚ ਵੀ ਤੋੜਨ ਲੱਗ ਗਿਆ ਤਾ, ਇੰਨਾ ਪੰਪ ਡਾਊਨ ਹੋ ਗਿਆ ਤਾ। ਬਾਕੀ ਚੱਲਦੇ ਆ ਹੁਣ ਲੈ ਕੇ ਇਹਨੂੰ ਫਿਰ। ਉਹ ਡੋਲੀ ਕਿੱਥੇ ਆ? ਭਾਂਡੇ।
ਉਹ ਪਿਆ। ਲਿਆਉਂਗੇ ਤੁਸੀਂ? ਫੜਾ ਜੀ ਘਰਾਂ ਮਾੜੇ, ਦੂਏ ਵੀ ਫੜਾ ਦੀ, ਤੇ ਚਾਹ ਨੂੰ ਔਖਾ ਹੋ ਜਾਂਦਾ। ਬਾਕੀ ਸਟਾਰਟਿੰਗ ਸ਼ੂਟਿੰਗ ਵੀ ਹੁਣ ਐਨ ਅਲਟਰਨੇਟਰ ਕਰਕੇ ਡੈਕ ਛੱਡ ਛੱਡ ਕੇ ਇਹਦੇ ਪਰ ਵੀ ਦੇਖ ਲਿਆ ਆਪਾਂ ਨੇ, ਅਲਟਰਨੇਟਰ ਵੀ ਪੂਰਾ ਚੈੱਕ ਕਰ ਲਿਆ। ਜਿਹੜਾ ਆਪਾਂ ਨੇ ਡੈਕ ਲਾਇਆ ਹੋਇਆ ਇਹ ਵੀ ਪੂਰਾ ਹਟਾ ਲਿਆ। ਆਹ ਦੇਖੋ ਇਹਦਾ ਹਾਲ ਵੀ ਖੜਾ। ਆਹ ਪੱਤਾ ਇਹ ਟੁੱਟ ਗਿਆ ਤਾਂ ਹੁਣ ਟੇਪ ਲਾਈ ਵੀ ਆ ਮੈਂ। ਤੇ ਆਹ ਪਈ ਵੀ ਆ ਦੇਖੋ ਪੂਰੀ ਚੌੜੀ ਕਰਤੀ। ਹੁਣ ਸਮਾਂ ਕਿ ਇੱਧਰ ਬੂਟੇ ਪੱਟ ਹੋਏ ਵੇ, ਇੱਧਰ ਮਾੜੀ ਮੋਟੀ ਟੋਇਆਂ ਦੀ ਮਿੱਟੀ ਪਈ ਆ, ਉੱਚਾ ਨੀਵਾਂ ਜਿਹਾ ਹੋਇਆ ਵਾ। ਤੇ ਚੱਲਦੇ ਆ ਬਾਕੀ ਹੁਣ ਬੜੇ ਟਾਇਰਾਂ ਦਾ ਦੇਖ ਲਓ, ਕਈ ਵਾਰ ਪੂਰਾ ਪੂਰਾ ਹੀ ਆਉਂਦਾ ਹੁੰਦਾ ਇਹ। ਹੁਣ ਤਾਂ ਮੈਨੂੰ ਹੁਣ ਇਹ ਵੀ ਛੋਟੇ ਲੱਗਦੇ ਆ ਮੈਨੂੰ ਚਲਾਏ ਤੇ, ਕਿਉਂਕਿ ਡੇਲੀ ਦੇਖਦੇ ਆਪਾਂ, ਉਹਦੇ ਨਾਲ ਫਰਕ ਪੈ ਜਾਂਦਾ। ਤੇ ਬਾਕੀ ਬਾਈ ਆਪਾਂ ਸਿਸਟਮ 'ਚ ਵੀ ਫਰੇਮਾਂ ਫਰੂਮਾਂ ਹੁਣ ਕੱਦੂ ਦੇ ਬਾਅਦ ਹੀ ਚੇਂਜ ਕਰਨੀਆਂ, ਫਰੇਮਾਂ ਕੱਲੀਆਂ ਚੇਂਜ ਕਰਨੀਆਂ, ਡੈਕ ਡੁੱਕ ਸਾਰਾ ਸਿਸਟਮ ਉਹੀ ਰੱਖਣਾ ਆਪਾਂ ਨੇ, ਉਹ ਨਹੀਂ ਚੇਂਜ ਕਰਨਾ, ਕਿਉਂਕਿ ਐਨ ਪੂਰਾ ਵਧੀਆ ਸਵਾਦ ਆਉਂਦਾ, ਵਧੀਆ ਵੱਜਦਾ ਡੈਕ ਵੀ। ਤੇ ਵੈਸੇ ਤਾਂ ਆਪਾਂ ਖੇਤ ਖੂਤ 'ਚ ਆ ਮਾੜਾ ਮੋਟਾ ਚਲਾਉਣੇ ਵਾਲੇ, ਉੱਦਾਂ ਸੜਕ ਸੁੜਕ ਪਰ ਤਾਂ ਨਾਰਮਲ ਆਵਾਜ਼ ਰੱਖ ਹੁੰਦੀ ਆ। ਖੇਤ 'ਚ ਆਪਾਂ ਰਾਤ ਰੂਤ ਨੂੰ ਬਾਹੀਦਾ, ਫਿਰ ਵਧੀਆ ਸੁਣੀ ਜਾਈਦਾ ਆਵਾਜ਼ ਚੱਕ ਕੇ। ਤੇ ਬਾਕੀ ਸਕਰੀਨ ਵੀ ਹੁਣ ਐਨ ਵਧੀਆ ਚੱਲਦੀ ਆ। ਤੇ ਇੱਕ ਬਾਈ ਆਪਾਂ ਨੇ ਇਹਦੇ ਪਰ ਕੋਟਿੰਗ ਕਰਾ ਕੇ ਲਿਆਉਣੀ ਆ, ਹੁਣ ਦੇਖਦੇ ਆ ਇੱਕ ਅੱਧੇ ਦਿਨ 'ਚ ਚੱਲਦੇ ਆ, ਕੋਟਿੰਗ ਵਾਲਾ ਕੰਮ ਕਰਾ ਦਈਏ ਇਹਦਾ। ਕਿਆ ਹਾਲ ਆ ਦੱਲੀ? ਉਰੇ ਆ। ਲੈ, ਆ ਗੱਲ ਗਲਤ ਆ ਫਿਰ, ਆ ਗੱਲ ਗਲਤ ਆ। ਉਰੇ ਤਾਂ ਆ, ਤੂੰ ਪਾਰਟੀ ਦੱਸ ਕਰ ਦੇਣੀ ਆ।
ਆਈ ਪਾਰਟੀ।
ਕਿਆ ਪਾਰਟੀ ਮੈਂ ਹੀ ਕਰ ਦਵਾਂ?
ਪਾਰਟੀ ਆ ਪਈ ਆ। ਉਹ ਪਾਰਟੀ ਨਹੀਂ ਮਾਰੇ ਦੱਸ ਚੱਕ।
ਚਾਚੇ ਆ ਦੇਖ ਲੈ, ਹੋਰ ਫਿਰ ਕਿਵੇਂ ਆ?
ਠੀਕ ਹੈ।
ਬੁਲਟ ਕਿਹਨੇ ਲਿਆਂਦਾ?
ਮੈਂ ਤਾਂ ਲਿਆਂਦਾ ਨਹੀਂ ਹੈਗਾ।
ਨਾ, ਨਾ ਗੱਲ ਐਂ ਕਹਦੇ ਕਿ ਮੈਂ ਲਿਆਂਦਾ। ਚੱਲ ਚੱਲੀਏ, ਮੈਂ ਕਰੂੰਗਾ ਪਾਰਟੀ, ਜਾ ਕਹਿ ਦੇ ਕਿ ਮੈਂ ਲਿਆਂਦਾ।
ਹਾਂ।
ਆ ਦੇਖ ਲੈ ਚਾਚੇ, ਆਇਓ ਮੁੱਕਰੀ ਜਾਂਦਾ।
ਉਹ ਤਾਂ ਖਾਣਾ ਕੋਈ ਨਹੀਂ।
ਹੈਂ? ਦੱਲੀ, ਆ ਚੰਗੀਆਂ ਗੱਲਾਂ ਨਹੀਂ ਹੈਗੀਆਂ। ਉਹ ਕਹਦੇ ਬਾਈ ਪਾਰਟੀ ਹੋ ਗਈ। ਆ ਦੇਖ, ਆ ਦੇ ਦੁੱਬ।
ਬਸ।
ਲੈ ਸੱਚੀਓ ਲਿਆਂਦਾ ਚਾਚੇ ਬੁਲਟ?
ਲਿਆਂਦਾ।
ਕਿਹਨੇ ਲਿਆਂਦਾ ਦੱਲੀ ਤੁਸੀਂ?
ਲਿਆਂਦਾ।
ਯਾਰ ਆ ਨਾ ਝੂਠ,
ਉਹ ਦੱਲੀ ਲਿਆਇਆ।
ਝੂਠ ਨਹੀਂ ਬੋਲ, ਸੱਚ ਦੱਸ ਦੇ, ਸੱਚ ਦੱਸ ਦੇ। ਪਾਰਟੀ ਹੋਣੀ ਮੇਰੇ ਵੱਲੋਂ, ਮੇਰੇ ਵੱਲੋਂ ਪਾਰਟੀ, ਜ਼ਬਾਨ ਰੱਖਣੀ। ਦੱਲੀ ਯਾਰ, ਆਹ ਤਾਂ ਫੁੱਦੂ ਗੱਲਾਂ ਹੋ ਗਈਆਂ ਫਿਰ।
ਕਿੱਥੇ ਲਿਆ ਮੈਂ?
ਜਾ ਉਹ ਬਿੰਦਰ ਦੇ ਠੰਡਾ ਫੜ ਲਿਆ, ਜਾਂ ਮੇਰੇ ਨਾਂ ਤੇ ਲੈ ਆ, ਜਾ। ਜਾ ਲੈ ਕੇ ਆ। ਜਾ ਲੈ ਕੇ ਆ। ਜਾ ਆ ਜਾ, ਮੈਂ ਕਹਿ ਤਾ। ਪਰ ਐਂ ਕਹਿ ਕੇ ਜਾ ਓਏ, ਐਂ ਕਹਿ ਦੇ ਵੀ ਬੁਲਟ ਲਿਆਂਦਾ ਏ।
ਲਿਆਂਦਾ ਨਹੀਂ ਕਹਿਣਾ ਸੀ।
ਅਸੀਂ ਥਾਬੜ ਆ।
ਉਹ ਲਿਆਂਦਾ ਉਹਨੇ।
ਉਹ ਅਸੀਂ ਥਾਬੜ ਆ।
ਉਹ ਲਿਆਂਦਾ ਉਹਨੇ।
ਮੇਰਾ ਭਾਈ ਬੁਲਟ ਲਿਆਇਆ।
ਥੋੜਾ ਤਿੰਨ ਧਰਮ ਨਹੀਂ ਆਏਗਾ।
ਉਹ ਮੈਂ
ਇਸ ਤਰ੍ਹਾਂ ਤੈਨੂੰ ਧਰਮ ਨਹੀਂ ਹੈਗਾ, ਥੋੜਾ ਕਿੱਥੇ ਤੈਨੂੰ ਧਰਮ
ਉਹ ਕਾਹ ਤੇ ਲੈ ਆ ਠੰਡਾ ਤੂੰ।
ਉਹ ਮੇਰੀ ਗੱਲ, ਤੂੰ ਠੰਡਾ ਤੈਂ ਨਾ ਇਹਦਾ
ਉਹ ਮੈਂ ਨਹੀਂ ਪੀਣਾ,
ਉਹ ਸਾਨੂੰ ਤਾਂ ਪਾਰਟੀ ਕਰਦੇ ਯਾਰ।
ਇਹਦਾ ਪਾਰਟੀ ਦਾ, ਉਹ ਇਹਦਾ ਪਾਰਟੀ ਅਟਕ ਕੇ ਕਰਨੀ ਬਾਈ ਇਹਨੇ।
ਉਹ ਮੈਂ ਆਪਣੇ ਵੱਲ ਤੇ ਕਰਨੀ, ਮੇਰਾ ਭਾਈ ਬੋਲਟ ਲਿਆਇਆ ਯਾਰ।
ਬਾ ਠੀਕ ਆ ਕਰ।
ਮੈਂ ਲਿਆ ਹੀ ਨਹੀਂ ਹੈਗਾ।
ਉਹ ਲੈ
ਮੈਂ ਫੱਕ ਲਿਆਉਣਾ ਮੈਂ ਤਾਂ।
ਆਦਾ ਚਾਚੇ, ਗਲਤ ਕੰਮ ਆ ਯਾਰ, ਬੰਦਾ ਦੇਖ ਲੈ ਕਿੱਧਰੇ ਨੂੰ ਮੰਨਦਾ ਹੀ ਨਹੀਂ। ਉਹ ਯਾਰ ਸਾਨੂੰ ਖੁਸ਼ੀ ਆ ਵੀ ਦੱਲੀ ਤੂੰ ਕੋਈ ਚੀਜ਼ ਲਿਆਇਆ।
ਨਹੀਂ ਠੀਕ ਆ,
ਉਹ ਪਨੀਰੀ ਦਾ ਠੀਕ ਆ, ਨੂਣ ਮਿਰਚ ਦੇਖ। ਦੱਲੀ ਸੱਚ ਦੱਸ, ਲਿਆਂਦਾ ਨਹੀਂ ਯਾਰ?
ਮੈਂ ਹੀ ਲਿਆਂਦਾ।
ਯਾਰ ਹੱਦ ਹੋ ਗਈ
ਉਹ ਲਿਆਇਆ ਦੱਲੀ, ਦੱਲੀ ਲਿਆਇਆ ਨਾ।
ਆ।
ਮੈਂ ਕਿੱਥੇ ਲਿਆ?
ਤੂੰ ਘਰਾਂ ਆ ਗਿਆ ਬੋਲਟ, ਘਰਾਂ ਆ ਗਿਆ ਆਪਣੇ ਘਰਾਂ
ਓ ਓ ਓ
ਆ। ਦੇਖ ਲੈ, ਅੱਖਾਂ ਮਾਰੀ ਜਾਂਦਾ, ਹੱਥ ਲਗੋ ਲਗੋ ਅੱਖਾਂ ਮਾਰਦਾ।
ਆਹ ਅੱਖਾਂ ਮਾਰਦਾ ਸਾਤੇ ਚੱਲਦਾ ਇਹ।
ਉਹ ਫੇਰ ਕਿਆ ਹੋ ਗਿਆ ਯਾਰ, ਮੇਰੇ ਘਰ ਚੋਂ ਬੰਦਾ ਯਾਰ।
ਭੈਣ ਨਿਆਰੀ ਆ ਗਿਆ ਅੱਜ ਤਾਂ।
ਤੂੰ ਥਾਬੜ ਨਹੀਂ ਹੈਗਾ, ਪਹਿਲਾਂ ਐਂ ਦੱਸ।
ਬਾ ਬਾਈ ਕੋਈ ਗੋਤੀ ਆ ਬਾਈ, ਮਾਰ ਮੁਰ ਕੋਈ ਗੋਤੀ ਮਾਤਾ ਮੈਂ
ਆ ਦੇਖ ਯਾਰ ਗੋਤੀ।
ਥਾਬੜਾ ਥਾਬੜਾ ਬਾਦੀ ਨਹੀਂ, ਬਾਦੀ ਦਾ ਮਾਲਾ ਨਾਲ
ਉਹ ਫੇਰ ਮਾਲ ਨੂੰ ਤਾਂ ਦੱਸ ਦੇ ਵੀ ਪਾਰਟੀ ਕਰਨੀ ਆ।
ਮੈਨੂੰ ਤਾਂ ਦੱਸਤਾ ਉਹਨੇ।
ਫੇਰ ਦੱਸ ਦੇ ਦੱਲੀ, ਮੈਨੂੰ ਤਾਂ ਦੱਸ ਦੇ ਯਾਰ।
ਉਹ ਕਹਿੰਦਾ ਪਾਰਟੀ ਹੋਣੀ ਤਾਂ
ਉਹ ਤੈਨੂੰ ਹੀ ਤੂੰ ਦੱਲੀ, ਮੇਰੀ ਗੱਲ
ਲਿਆਂਦਾ ਨਾ?
ਮੈਂ ਕਿੱਥੇ ਲਿਆਂਦਾ?
ਗੱਲ ਸੁਣ ਦੱਲੀ, ਤੂੰ ਕਰੀ ਪਾਰਟੀ ਹਲੇ ਕੱਲ ਨੂੰ ਪਰਸੋਂ ਨੂੰ, ਤੂੰ ਉਹਦੀ ਠੰਡੀ ਬੋਤਲ ਫੜ ਕੇ ਲੈ ਜਾ।
ਹਾਂ ਹਾਂ, ਮੈंने ਕਹਿਣਾ ਯਾਰ ਤੂੰ ਹਾਂ, ਪਰ ਇੱਕ ਹਾਂ ਕਰ ਜਾ ਵੀ ਬੋਲਟ ਆਪਾਂ ਨੇ ਲਿਆਂਦਾ ਏ।
ਠੰਡੀ ਬੋਤਲ ਤੇ ਫੜ ਲੈ ਜਾ ਕੇ।
ਮੈਂ ਕਿੱਥੇ ਲਿਆਂਦਾ?
ਉਹ ਮੈਂ ਲਿਆਂਦਾ ਏ, ਮੇਰੇ ਘਰੋਂ ਲਿਆਂਦਾ, ਐਂ ਕਹਦੇ ਫਿਰ। ਦੱਲੀ ਯਾਰ, ਆਹ ਤਾਂ ਗਲਤ ਗੱਲ ਆ ਯਾਰ ਤੇਰੀ। ਉਹ
ਮੈਂ ਕਿੱਥੇ ਲਿਆਂਦਾ?
ਬੋਲਟ ਘਰ ਮਾ ਆਇਆ ਕਿ ਨਹੀਂ?
ਨਹੀਂ ਆਇਆ ਨਹੀਂ।
ਨਾ ਯਾਰ, ਆਹ ਦੇਖ ਲਾ ਚਾਚੇ ਮੰਨਦੇ ਯਾਰ, ਕਿਆ ਬੰਦਾ ਯਾਰ, ਖੁਸ਼ੀ ਵਾਲਾ ਦਿਨ ਆ ਸਾਡਾ।
ਓ ਭਾਈ ਘਰ ਤਾਂ ਲਿਆ ਯਾਰ।
ਉਹ ਚਾਚੇ ਖੁਸ਼ੀ ਦਾ ਦਿਨ ਆ ਯਾਰ।
ਮੈਂ ਕਿਆ ਕਰਾਂ ਜੇ ਥਾਬੜੇ ਥਾਬੜ ਤੋਂ ਨਹੀਂ ਸੁਣਦਾ, ਮੈਂ ਕਿਆ ਕਰ ਸਕਦਾ ਵਿੱਚ ਬਾਹਰ।
ਹਾਂ
ਯਾਰ ਆਹ ਤਾਂ ਸਾਲਾ ਗਲਤ ਗੱਲ ਹੀ ਦੱਲੀ, ਮੈਂ ਤੇਰਾ ਕਿਆ ਮਾੜਾ ਕਰਤਾ ਯਾਰ ਜਿਹੜਾ ਤੂੰ ਮੈਨੂੰ ਨਹੀਂ ਦੱਸਦਾ?
ਭਾਈ ਤੂੰ ਯਾਰ ਹੋ ਜਾਣਾ।
ਯਾਰ ਮੇਰੀ ਗੱਲ ਸੁਣ, ਤੇਰੇ ਵੱਲ ਤੇ ਹੀ ਪਾਰਟੀ ਹੋ ਜਾਣੀ, ਨਾਂ ਲੈ ਕੇ ਮੇਰਾ ਜਾਂ ਲੈ ਆ ਤੂੰ, ਪਰ ਦੱਸ ਕੇ ਜਾ ਪਰ ਵੀ ਬੋਲਟ ਲਿਆਂਦਾ ਆਪਾਂ ਨੇ।
ਮੈਂ ਬਾਬਾ ਲਿਆਂਦਾ ਨਹੀਂ ਹੈਗਾ।
ਯਾਰ ਦੱਲੀ ਮਾੜਾ ਕਿਆ ਕਰਿਆ ਚਾਚੇ ਨੂੰ ਪੁੱਛ ਲੈ ਯਾਰ, ਇਹੋ ਜਿਹਾ ਕਿਆ ਕਰਤਾ ਇਹਦਾ ਮੈਂ ਮਾੜਾ? ਦੇਖ ਲੈ ਮੈਨੂੰ ਨਹੀਂ ਖੁਸ਼ੀ ਦੱਸਦਾ ਵੀ ਆਪਣੇ ਘਰ 'ਚ ਖੁਸ਼ੀ ਆਈ ਆ ਭਾਈ।
ਮੈਨੂੰ ਤਾਂ ਇਹਨੇ ਜੱਫੀ ਪਾਈ ਆਉਂਦੇ ਨੂੰ, ਹੁਣ ਤਾਂ ਜੱਫੀ ਪਾਈ ਇਹਨੂੰ, ਤੇਰੇ ਆਏ ਤੇ ਤੜਕ ਗਿਆ ਇਹ।
ਹੈਂ ਯਾਰ, ਮੈਂ ਇਹਦੇ ਕਿਆ ਚੁੰਡੀਆਂ ਫੜਦਾ?
ਮੈਨੂੰ ਕਿਆ ਪਤਾ ਕਿਆ ਵੱਢਿਆ ਤਾਂ ਹੁਣ।
ਬੰਦਾ ਦੱਲੀ ਗਲਤ ਆ ਫਿਰ ਯਾਰ, ਦੇਖ ਲਾ ਆੜੀ ਤੋੜ ਗਿਆ ਤੂੰ ਮੇਰੇ ਨਾਲ।
ਮੈਨੂੰ ਨਹੀਂ ਪਤਾ ਹੈਗਾ ਥਾਬੜਾ ਦਾ ਕਾਹਤੇ ਲੱਗਦੀ ਇਹਦੀ।
ਓ
ਪੱਟ ਪੱਟ ਲੱਗਦੀ ਆ।
ਓ ਮੈਂ ਨਾਲ ਆੜੀ ਤੋੜਨੀ ਆ।
ਖਾਈ ਜਾ ਕੇਲਾ, ਕੇਲਾ ਖਾਈ ਜਾ ਕੇ।
ਉਹ ਬਿੰਦਰ ਬਾਈ ਐ ਬੋਲਟ ਲਿਆਂਦਾ ਨਾ? ਹੈਂ,
ਆ ਦੇ ਲਿਆਂਦਾ,
ਓ ਭਾਈ
ਪਾਰਟੀ ਮੇਰੇ ਵੱਲ ਤੇ ਹੋਊਗੀ ਜਾਂ ਠੰਡੇ ਬੋਤਲ ਲਿਆ ਦੇ,
ਲੈ ਭਾਈ ਲਿਆ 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 ਲਿਆ
ਫੜ ਲਿਆ, ਜਾ ਲਿਆ ਲੰਬੜ ਦੋ, ਲੰਬੜ ਦੇ ਦੋ ਬੋਤਲਾਂ ਮਿਲ ਜੇ।
ਪਰ ਐਂ ਕਹਿ ਕੇ ਜਾ ਵੀ ਮੈਂ ਬੋਲਟ ਲਿਆਂਦਾ, ਐਂ ਕਹਿ ਵੀ ਬੋਲਟ ਲਿਆਂਦਾ ਯਾਰ, ਐਂ ਦੱਸਦਾ ਨੀ ਵੀ ਬੋਲਟ ਲਿਆਂਦਾ।
ਕਹਦੇ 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 ਦੱਲੀ ਕਹਿ ਲਿਆਂਦਾ ਮੈਂ, ਕਹਿ ਲਿਆਂਦਾ ਹੈਗਾ, ਮੈਂ ਕਹਿ ਲਿਆਂਦਾ, ਕਹਿ ਲਿਆਂਦਾ ਹੈ ਕਹਦੇ।
ਆ ਲਿਆ ਤਾਂ ਯਾਰ ਜਾ।
ਹਾਂ ਜਾ ਜਾ ਜਾ।
ਆਏ ਹਾਏ ਬਾਈ, ਦੱਲੀ ਬਾਈ ਨੇ ਸਾਡੇ ਨੇ ਬੋਲਟ ਲਿਆਂਦਾ, ਉਹਦੀ ਖੁਸ਼ੀ 'ਚ ਪਾਰਟੀ।
ਹਾਂ ਹਾਂ, ਉਧਰ ਵਾਲਾ
ਬਿੰਦਰ ਬਾਈ ਦਈ,
ਓ ਭਾਈ ਹੋ ਗਿਆ ਕੰਮ।
ਛੱਡਿਆ ਪਿਆ, ਉਧਰ ਪੈਂਦਾ ਤੁਹਾਡੇ ਹੀ
ਓ ਭਾਈ
ਹੈ।
ਉਹ ਬਿੰਦਰ ਬਾਈ ਫੜਾਈ ਠੰਡੇ ਦੀ ਬੋਤਲ।
ਕਿੱਧਰ ਜਾਂਦਾ ਇਹ?
ਬਾਕੀ ਬਾਈ ਪਨੀਰੀ ਨੂੰ ਪਾਣੀ ਲਾਉਣ ਲੱਗਿਆ ਹੋਇਆ ਚਾਚਾ ਇੱਧਰ। ਉਹ ਦੱਲੀ
ਪਾਣੀ ਆਇਆ।
ਉਹ ਦੱਲੀ ਬਾਈ, ਦੱਲੀ ਮੰਨਦਾ ਨਹੀਂ ਹੈਗਾ ਅੱਜ, ਪਤਾ ਨਹੀਂ ਕਿਆ ਚੱਕਰ। ਪੱਖੇ ਉਹ ਬੈਠੇ ਆ ਉਧਰ, ਉਧਰ ਨੂੰ ਚੱਲਦੇ ਆ ਆਪਾਂ। ਤੇ ਦੱਲੀ ਕੋਲ ਨੂੰ ਆਇਆ ਤਾਂ ਮੈਂ ਤਾਂ ਦੱਲੀ ਮੰਨੇ ਰਿਹਾ ਮੇਰੇ ਕੋਲ। ਤੇ ਪਨੀਰੀ ਹੈਂ ਉਹ ਜਾ ਯਾਰ, ਕੱਢ ਲਿਆ ਬਾਈ ਦੀ ਦੁਕਾਨ ਚੋਂ। ਚਾਚੇ, ਉਹ ਦੇਖ ਲਾ, ਐਂ ਵੀ ਨਹੀਂ ਜਾਂਦਾ ਯਾਰ, ਕਹਿ ਦੇ ਉਹਨੂੰ।
ਇਹਨੇ ਨਹੀਂ ਜਾਣਾ ਹੈਗਾ।
ਗਲਤ ਆ ਯਾਰ, ਦੱਲੀ ਬਾਈ ਆੜੀ ਤੋੜ ਗਿਆ। ਫਿਰ ਠੀਕ ਆ ਹੁਣ, ਫਿਰ ਮੈਂ ਵੀ ਤੇਰਾ ਦੁਸ਼ਮਣ ਬਣ ਜਾਣਾ, ਥਾਬਲ ਨੇ ਥਾਬਲ ਦਾ ਦੁਸ਼ਮਣ ਬਣਨਾ।
ਯਾਰ, ਪਾਣੀ ਘੱਟ ਕਾਹਤੇ ਆਉਂਦਾ ਉਰੇ?
ਉੱਥੇ ਖੁੱਲਾ ਹੈ ਤੇਰਾ ਨੱਕਾ।
ਮੈਂ ਫੁੱਲ ਪਾਣੀ ਆਉਂਦਾ।
ਉੱਥੇ ਪਾਣੀ ਜਾਂਦਾ ਤਾਂ।
ਉਹਦਾ ਪੰਗਾ ਪੈ ਗਿਆ।
ਪਹਿਲਾਂ ਪੂਰਾ ਤਾਂ।
ਉਹੀ ਤਾਂ ਗੱਲ ਹੈ, ਪਹਿਲਾਂ ਪੂਰਾ ਤਾਂ ਪਾਣੀ।
ਤਾਂ ਬਾਲ ਨਹੀਂ ਬੰਦ ਕਰਿਆ ਤਾਂ ਜਦ ਤੇ ਹੋਇਆ। ਹੁਣ ਆਉਂਗਾ ਪੂਰਾ, ਆ ਜਾਣਾ।
ਆ ਜੂਗਾ ਭਰ ਕੇ, ਉਤਰ ਜਾਂਦਾ ਨਾ ਪਾਣੀ।
ਹਾਂ, ਫਿਰ ਉੱਧਰ ਤੇ ਉੱਤਰ ਕੇ ਆਉਂਗਾ।
ਹੁਣ ਆਊਗਾ। ਆ ਗਿਆ।
ਹਾਂ, ਤਾਂ ਪਹਿਲਾਂ ਬਾਅਦ ਕਦੇ ਛੇੜਿਆ ਤਾਂ?
ਉਹ ਮੈਂ ਨੱਕੇ ਬੰਦ ਕਰਾਏ ਆ। ਆ ਨੱਕੇ ਬੰਦ ਕਰੇ ਤੇ ਤਾਂ ਆਇਆ ਇੱਧਰ ਨੂੰ।
ਅੱਛਾ, ਭਰ ਗਿਆ ਤਾਂ। ਠੀਕ ਆ, ਠੀਕ ਆ, ਠੀਕ ਆ।
ਉਹ ਜਾ ਦੇ ਦੇ ਇਹਨੂੰ, ਸਾਈ ਦਾ ਨਾਂ ਲਿਖ ਦੇ।
ਜਾਇਆ ਬਿੰਦਰ, ਦਈ ਗਲਾਸ ਲੈ ਆਈ, ਗਲਾਸ ਦੇ ਦੀ।
ਇਹਦੇ ਖਾਤੇ 'ਚ।
ਮੇਰੇ ਵੱਲੋਂ ਪਾਰਟੀ, ਮੇਰੇ ਦੱਲੀ ਭਾਈ ਨੇ ਬੋਲਟ ਲਿਆਂਦਾ। ਉਹ ਲੈ ਫੇਰ ਮੁੱਕਰ ਗਿਆ।
ਓਏ ਹੋਏ, ਘੱਟ ਕਰੀ, ਘੱਟ ਕਰੀ, ਘੱਟ ਕਰੀ।
ਆ ਦੇ ਇੱਕ ਉਧਰ ਦੇ ਭਰੇ ਦੇ ਬਾਅਦ ਆਉਂਦਾ ਆ। ਹੁਣ ਪੂਰਾ ਚੱਲ ਪਿਆ ਪਾਣੀ। ਥੋੜਾ ਜਿਹਾ ਕਰੀ ਘੱਟ।
ਇਹ ਆਉਂਦਾ ਮੈਂ ਪਾਣੀ ਵਿੱਚ ਲਾਈਟ ਫੇਰ ਆਊ।
ਬਸ ਬਸ, ਐ ਸਹੀ ਆ। ਬਾਕੀ ਸ਼ਾਮ ਦਾ ਮੌਸਮ ਬੜਾ ਸੋਹਣਾ ਹੋਇਆ ਵਾ ਅੱਜ। ਚਾਚੇ, ਮੌਸਮ ਬਹੁਤ ਸੋਹਣਾ ਜਿਹਾ ਹੋਇਆ ਵਾ, ਠੰਡਾ ਜਿਹਾ।
ਠੀਕ ਆ, ਠੀਕ ਆ।
ਸਵੇਰ ਦਾ ਅੱਜ ਹੈ ਨਾ। ਮੀਂਹ ਮੂੰਹ ਵਾਲਾ ਕਿਆ ਹਿਸਾਬ ਦਾ ਲੱਗਦਾ?
ਮੀਂਹ ਦਾ ਕੋਈ ਪਤਾ ਨਹੀਂ ਹੈਗਾ ਕਦ ਆਉਣਾ ਇਹਨੇ।
ਇਹ ਹਨੇਰੀ ਕੰਮ ਖਰਾਬ ਕਰਦੀ, ਬੂਟੇ ਬਹੁਤ ਟੁੱਟੇ ਚਾਚੇ।
ਬਹੁਤ ਬੂਟੇ ਦਿੱਤੇ ਸਾਲਾ।
ਆ ਬਰੀਕ ਛੀਟੀ ਬਹੁਤ ਤੋੜਤੀ ਇਹਨੇ।
ਹੋਰ।
ਬੜੇ ਤਾਂ ਟੁੱਟਣੇ ਹੀ ਦੇ।
ਹਾਂ,
ਬਾਕੀ ਕਿਵੇਂ ਦਾ ਰਿਹਾ ਸਫ਼ਰ ਚਾਚੇ ਤੇਰਾ?
ਬਹੁਤ ਵਧੀਆ।
ਚੱਲ ਮਹਾਰਾਜ ਦੀ ਕਿਰਪਾ ਕਰੇ, ਅਸੀਂ ਵੀ ਘੁੰਮੇ ਆਈਏ। ਮੈਂ ਕਦੇ ਗਿਆ ਨਹੀਂ ਹੈਗਾ।
ਗਿਆ ਨਹੀਂ?
ਨਹੀਂ, ਗਾਹਾਂ ਨੂੰ ਜੇ ਕਹਣਾ ਵੀ ਲੋਟ ਆ ਗਿਆ, ਜਾਉਂਗੇ।
ਜਾਇਓ ਗਾਹਾਂ ਨੂੰ। ਬਸ ਬਸ, ਜਾਇਓ ਬਸ, ਖੁੱਲਦੀ ਸਾਰੇ, ਖੁੱਲਦੀ ਸਾਰ।
ਆਹੀ ਖੁੱਲਦੀ ਸਾਰੇ। ਹਾਂ, ਆਹੀ ਦਿਨਾਂ ਜਾਣਾ, ਮੈਂ ਜਾਣਾ ਹੈਗਾ ਤਾਂ।
ਬਸ ਜੇ ਕਹੂੰਗਾ ਬਰਸਾਤ ਬਰਸੂਤ ਜਾਣਾ, ਬਰਸਾਤ ਮਾ ਨਾ ਜਾਇਓ ਬਾਈ।
ਆਹੋ, ਬਰਸਾਤ ਮਾ ਤਾਂ ਯਾਰ ਕੰਮ ਖਰਾਬ ਹੋ ਜਾਂਦਾ।
ਆਇਆ ਨਾ ਫਿਰ ਕੋਈ ਫਾਇਦਾ ਨਹੀਂ, ਫਿਰ ਰਸਤੇ ਰੁੱਤੇ ਬੰਦ ਹੋ ਜਾਂਦੇ ਆ।
ਆਹੋ,
ਜਿਹੜਾ ਬੰਦਾ 5 ਵਜੇ 6 ਵਜੇ ਦਿਨ ਘਰ ਆ ਜਾਵੇ।
ਹਾਂ, ਆਹ ਦਿਨ ਠੀਕ ਆ, ਖੁੱਲਦੀ ਸਾਰੇ। ਨਾਲੇ ਉਧਰ ਠੰਡ 'ਚ ਰਹੇ ਆਉਂਦੇ ਆ 2-4 ਦਿਨ।
ਉਰੇ ਆਓ, ਉਰੇ ਆਓ, ਆਓ, 2-3 ਦਿਨ ਰਹਿ ਜਾਂਦਾ ਠੰਡ ਚ।
ਹੈਂ, 2-3 ਦਿਨ ਰਹਿ ਹੋ ਜਾਂਦਾ।
ਉਹ ਜਾ ਹੁਣ।
ਦੱਲੀ ਮੰਨਦਾ ਨਹੀਂ ਹੈਗਾ ਤੇਰਾ ਡੈਡੀ।
ਉਹ ਦੱਲੀ ਲਿਆ ਯਾਰ। ਅੱਛਾ,
ਉਹ ਜਾਇਆ ਵੀ, ਉਹ ਜਾਇਆ ਯਾਰ, ਉਹ ਖੜਾ ਦੇਖਦਾ ਜੇ ਵੀ। ਲੰਘ ਜਾ ਫਿਰ, ਸਾਨੂੰ ਕਿਆ, ਤੇਰੀ ਬਾਲਟੀ ਮਿਸ ਹੋਣੀ ਆ। ਆਹ ਕਿਹੜਾ ਬੀਜ ਆ ਚਾਚੇ? ਇਹ 471 ਨਹੀਂ?
ਪਤਾ ਨਹੀਂ ਇਹਦੇ ਬਾਅਦ ਵਿੱਚ 470 ਹੈ।
471 ਹੀ ਆ। ਮੈਂ ਵੀ ਬੀਜਿਆ ਅੱਜ, ਨਾ ਪਰਸੋਂ ਬੀਜਿਆ ਇਹਦੇ ਨਾਲ ਦਾ। ਹੁਣ 26 ਬੀਜ ਕੇ ਆਇਆ ਮੈਂ।
ਅੱਛਾ, ਮੈਂ 26 ਭਿਉਂਤੀ ਅੱਜ।
ਹੋਰ ਉਹ ਮੈਨੂੰ ਆਏ ਤਾਂ ਲਾਈਟ ਭੱਜ ਗਈ ਤੀ।
ਮੈਂ ਇਹਦੇ ਖਾਤੇ ਹੁਣ ਆਹ ਪੱਧਰਾ ਕਰਨਾ ਤਾਂ ਹੁਣ ਸਾਡਾ ਟਾਇਰ ਨਹੀਂ ਸਵੇਰੇ ਸਾਜਰੇ
ਆ ਬੀਜਣਾ ਹੈ।
ਮੈਂ ਲਾਈਟ ਨਹੀਂ ਤੀ ਹੈਗੀ, ਗਿਆ ਜਾਂ ਮੈਂ ਕਿਆਰੀ ਸਵਾਰ ਕੇ ਆਇਆ। ਮੈਂ ਕਿਹਾ ਜਨਰੇਟਰ ਚੱਕ ਲਿਆ ਸੈਲਰ ਚ, ਉੱਥੇ ਵੈਲਡਿੰਗ ਕਰਦੇ ਤੇ ਮੈਂ ਫਿਰ ਮੈਂ ਜਦੇ ਉਹ ਜਨਰੇਟਰ
ਜਦੇ ਆ ਗਈ ਦੱਸਿਓ ਬਾਬਾ, ਤਾਂ ਸ਼ਾਮ ਦੀ ਖੜਦੀ ਨਹੀਂ ਇਹ। 3 ਵਜੇ ਦਾ ਪਾਣੀ ਭਰਦਾ ਬਰੀਜ, ਜਦੇ ਨੱਠ ਜਾਂਦੀ ਆ ਜਾਂਦੀ, ਨੱਠ ਜਾਂਦੀ ਆ ਜਾਂਦੀ ਆ। ਹੁਣ ਮਾੜੀ ਦਿਖੀ ਆ।
ਫਿਰ ਮੈਂ ਜਨਰੇਟਰ ਲੈ ਆਇਆ, ਜਾਨੂੰ ਆ ਗਈ ਲਾਈਟ। ਹੁਣ ਬੀਜ ਕੇ ਆਇਆ ਮੋਟਰ ਨਾਲੇ। ਬਾਕੀ ਭਾਈ ਦੱਲੀ ਨੂੰ ਆ ਜਾਣ ਤਾਂ ਮਿਲਾਉਣੇ ਸਾਨੂੰ। ਵਧਾਈਆਂ ਦੇ ਦਿਓ ਭਾਈ ਦੱਲੀ ਨੂੰ ਅੱਜ ਸਾਰੇ ਜਣੇ ਹੈ। ਵਧਾਈਆਂ ਦੇ। ਹੋਰ ਕੀ ਹੋ ਚਾਚੇ?
ਵਧਾਈ ਦਾ ਹੋਗਾ ਹੁਣ।
ਹਾਂ, ਵਧਾਈਆਂ ਹੋ ਗਏ ਸਾਡੇ ਪਿੰਡ 'ਚ ਇੱਕ ਹੋਰ।
ਬੋਲਟ ਆ ਗਿਆ।
ਬੋਲਟ ਆ ਗਿਆ। ਜੱਗੇ, ਤੂੰ ਤਾਂ ਆ ਗਿਆ, ਹੁਣ ਦੱਲੀ ਨੂੰ ਵਧਾਈਆਂ ਦੇ ਪਹਿਲਾਂ।
ਇਹ ਤਾਂ ਬੀੜਾ ਲਾ ਦੇ ਯਾਰ।
ਕਾਹਦੀਆਂ?
ਦੱਲੀ, ਦੱਸ ਭਾਈ ਕਾਹਦੀਆਂ ਵਧਾਈਆਂ?
ਦੱਲੀ, ਕਾਹਦੀਆਂ ਵਧਾਈਆਂ ਹੋ ਗਈਆਂ?
ਦੱਲੀ ਕਾਲਾ ਘੋੜਾ ਲਿਆਇਆ।
ਇਹ ਬੋਲਦਾ ਹੀ ਨਹੀਂ। ਕਾਲਾ ਘੋੜਾ ਲਿਆਇਆ।
ਕਾਲਾ ਘੋੜਾ।
ਜੱਦਾ ਆਪਾਂ ਨੇ ਬਿਠਾਇਆ ਇਹ ਘੋੜੇ ਪਰ।
ਹਾਂ,
ਇਹ ਸਾਹਿਬ ਜੂਤ ਵਾਲਾ ਘੋੜਾ ਛੋਲੇ ਖਾਣੇ ਵਾਲਾ, ਉਹਦਾ ਪੈਟਰੋਲ ਖਾਣੇ ਵਾਲਾ।
ਹੁਣ ਦੇਖ ਲੈ ਕਿਹੜਾ ਹੋ ਸਕਦਾ।
ਇਹ ਜਿਹਾ ਕਿਹੜਾ ਘੋੜਾ ਹੋ ਗਿਆ ਪੈਟਰੋਲ ਖਾਣੇ ਵਾਲਾ?
ਬੋਲਟ ਲਿਆ ਬੋਲਟ।
ਅੱਛਾ,
ਹਾਂ।
ਹੁਣ ਨਹੀਂ ਅੱਖ ਮਿਲਾਉਂਦਾ, ਉਹ ਕੰਮ ਹੋਣਾ ਇਹਦੇ ਨਾਲ।
ਦੱਲੀ ਧੋਦਾ ਕਿਤੇ। ਦੱਲੀ, ਵਧਾਈਆਂ ਬਾਈ, ਦੱਲੀ ਵਧਾਈਆਂ।
ਆਏ ਨੱਗੇ ਕਰ ਤੁਹਾਡੇ ਕੋਲ ਨੂੰ।
ਦੱਲੀ, ਲੈ ਫੜ, ਲੈ ਫੜ।
ਆਓ ਦੇਖ, ਦੱਲੀ ਨੂੰ ਚਾਚੇ ਨੇ ਗੰਨਾ ਦਿੱਤਾ।
ਉਹ ਦੁੱਧ ਹੈ ਹੀ ਨਹੀਂ ਉਰੇ ਹੁਣ ਨੇੜੇ, ਉਹ ਫੜ।
ਫੜ ਯਾਰ, ਵਧਾਈਆਂ ਤਾਂ ਫੜ ਦੱਲੀ। ਆਹ ਤਾਂ ਗੱਲ ਗਲਤ ਆ ਭਾਈ। ਦੱਲੀ ਨੇ ਪਾਰਟੀ ਕਰਤੀ ਆ, ਦੇਖੋ।
ਦੱਲੀ, ਲੈ ਬਾਈ ਵਧਾਈਆਂ।
ਲੈ ਭਾਈ, ਲੈ ਅੱਧ ਆ ਦੇਖ।
ਆਪਣੇ ਢੰਗਣੀ ਦੀ।
ਓਏ ਥਾਬੜਾ ਇੱਥੇ
ਨਹੀਂ ਥਾਬੜ ਆ ਯਾਰ।
ਓਕੇ, ਫੇਰ ਠੀਕ ਆ, ਫੇਰ ਠੀਕ ਆ,
ਆਸੀ
ਇਹ ਥਾਬੜਾ ਦੀ ਬਾਣੇ ਜੇ ਨਾ ਬਣੇ ਤੋਂ
ਫੇਰ ਠੀਕ ਆ।
ਆ ਦੇਖ ਓਏ, ਥਾਬੜ ਨੇ ਇੱਕ ਮੈਂ ਬੋਤਲ ਪਲਾਈ, ਇੱਕ ਦੱਲੀ ਨੇ ਪਲਾਈ। ਇਹ ਪਤਾ ਕਿਆ ਚੱਕਰ ਆ ਭਾਈ? ਸਾਡੇ ਥਾਬੜਾਂ ਦੇ ਚੀਜ਼ ਆਈ ਆ ਨਵੀਂ।
ਬਰਾਬਰ ਚੜਦੀ ਆ।
ਬਰਾਬਰ ਚੜਾਵਾ ਚੜਾਉਣਾ ਪੈਂਦਾ।
ਆ ਬੈਕ ਮਾਰਦਾ ਦੱਲੀ।
ਹੁਣ ਜੰਮ ਬਾਈ ਦੱਲੀ।
ਲੈ ਕੇ ਜਾਂਦਾ।
ਯਾਰ ਸਵੇਰ ਦੇ ਸਾਰੀ ਗੱਲ ਤੇ ਭਰ ਜਾਂਦੇ ਠੰਡਾ ਨਾਲ ਬਾਈ ਕੇ ਭੱਜਣਾ ਇਹਨਾਂ।
ਹੈਂ? ਨਹੀਂ ਨਹੀਂ, ਹੁਣ
ਅਸੀਂ ਵੀ ਪਾਰਟੀ ਆ ਗਏ ਚਾਹੇ ਆਏ ਕੇ ਬੋਲ ਮੈਂ ਅਸਲ
ਹੈ
ਇਹ ਜਾਣਾ ਇੱਥੇ ਪੀਣਾ ਪੀਣਾ ਨਹੀਂ ਉਹਨਾਂ ਨੇ।
ਮਿਲੇ ਇਹ। ਪਿਲਾ ਦੇ, ਪਿਲਾ ਦੇ ਉਹਨਾਂ ਨੂੰ, ਦੇ ਦੇ, ਪੀ ਲੈਣਾ ਉਹਨਾਂ ਨੇ।
ਉਹ ਕਿੱਥੇ ਪੀਣਾ ਉਹਨਾਂ ਨੇ ਯਾਰ? ਓਏ ਇਹ ਨਹੀਂ ਪੀਂਦਾ, ਦੂਆ ਪੀਂਦੇ ਆ ਉਹ। ਔਰ ਦੂਆ ਜੂਸ।
ਲੈ ਹੁਣ ਤੂੰ ਜੂਸ ਲਿਆਈਏ।
ਆਪੇ ਕਹੀ ਜਾਂਦਾ ਮੈਂ।
ਉਹ ਤੂੰ
ਦੱਲੀ ਕਾ ਹੈ ਜੀ ਫਿਰ ਪਾਰਟੀ।
ਹਾਂ, ਪੀਂਦੇ ਨਹੀਂ
ਤੈਂ ਕੋ ਫੜ ਲੈ, ਉਹਨੂੰ ਛੱਡਿਆ।
ਹਾਂ, ਫੇਰ ਤੇਰੇ ਗੰਨੇ ਚ ਵੜੀ ਹੋਣੀ।
ਉਹ ਚਲੋ ਯਾਰ ਚ ਕਰੀਏ, ਮੈਂ ਤਾਂ ਉਹਨੂੰ ਹੀ ਫੜਨਾ। ਤੇ ਚਲੋ ਨਹੀਂ, ਤੇਰੀ ਵੀ ਪਨੀਰੀ ਵੜਦੀ ਆ।
ਉਹ ਉੱਥੇ ਹੀ ਰਹਿ ਹਾਂ। ਸਾਡੀ ਪਨੀਰੀ ਨਹੀਂ ਵੜਦੀ।
ਬਸ ਫੇਰ ਛੱਡੋ ਪਰਾਂ, ਫੇਰ ਰਹਿਣ ਦੋ
ਫੇਰ ਚੱਲਣ ਦੇ, ਫੇਰ ਠੀਕ ਹੈ।
ਅਸੀਂ ਗ੍ਰਿਫਤਾਰ ਕਰਾ ਸਕਦੇ ਹਾਂ ਅਸੀਂ।
ਉਹ ਇਹਨੂੰ 9 9 10 ਹਜ਼ਾਰ ਚ ਪੈ ਗਈ ਤੈਨੂੰ ਗਾ।
ਯਾਰ। ਹੁਣ
ਤਿੰਨ ਛੱਟੀਆਂ ਤੋੜ ਗਈ, 3-3 ਹਜ਼ਾਰ ਦੀਆਂ, 10,000 ਚ ਤੈਨੂੰ ਪੈ ਲਈ।
ਨੇ ਹਲੇ ਹੋਰ ਟੁੱਟਣ ਦੇ।
ਹਲੇ ਹੋਰ ਤਾਂ ਤੜਾ ਲੈਣੀਆਂ।
ਹਾਂ,
ਮੈਂ ਤਾਂ ਤੈਨੂੰ ਦੱਸਦਾ, ਮੈਂ ਤਾਂ ਫੜ ਕੇ ਉਹਨੂੰ ਇੱਥੇ ਇੱਥੇ
ਰਾਤ ਵੀ,
ਇੱਥੇ ਛੱਡ ਦੇ।
ਰਾਤ ਫਿਰਦੀ ਸੀ, ਉਰੇ ਉਰੇ ਵੜ ਗਈ।
ਰਾਤ ਮੇਰੇ ਕੋਲ ਫੋਨ ਨਹੀਂ ਤਾਂ ਤੂੰ ਭੈਣੀ ਅੱਡੇ 'ਚ ਮਿਲਿਆ ਨਹੀਂ ਮੈਨੂੰ। ਮੇਰੇ ਕੋਲ ਫੋਨ ਨਹੀਂ ਤਾਂ ਇੱਧਰ ਝੋਟਾ ਇਹਨੂੰ ਪੰਮੇ ਨੂੰ ਕਹਿੰਦਾ ਮਾਸੜਾ ਝੋਟਾ ਵੜ ਗਿਆ, ਮੋੜ ਕੇ ਗਿਆ ਤੂੰ।
ਹਾਂ
ਕੋਈ ਨੀ ਮੋੜਿਆ ਸੀ।
ਉਰੇ ਦਾ ਝੋਟਾ
ਲੈ ਇੱਥੇ ਹੀ ਬੈਠੇ ਤੇ ਮੈਂ ਵਿੱਕੀ, ਕੋਈ ਝੋਟਾ ਨਹੀਂ ਆਇਆ। ਹੁਣ ਪੰਮੇ ਦਾ ਮੈਨੂੰ ਫੋਨ ਆਇਆ, ਕਹਿੰਦਾ ਮਾਤਾ ਨੂੰ ਜੱਗੇ ਲੈ ਕੇ ਆਉਣਾ।
ਉਰੇ ਜਦ ਤੈਨੂੰ ਪੰਮੇ ਦਾ ਫੋਨ
ਕਹਿੰਦਾ ਹਾਂ। ਮਾ ਜੱਗੇ ਨੂੰ ਤਾਂ ਹੱਥ ਝੂਠ ਬੋਲਣ ਦੀ।
ਬਸ ਦੱਸੇ ਨਹੀਂ ਕਰਨਾ,
ਲੈ, ਉਹ ਸੱਚੀ ਹੋਤੀ ਮੇਰੇ
ਉਹ ਕਾਹਨੂੰ
ਦੱਸੇ ਨਹੀਂ ਕਰਨਾ।
ਗੈਂ ਵੀ ਬੜੀ ਲੈ ਮਜ਼ਾਕ ਮੰਨਦਾ ਯਾਰ।
ਯਾਰ, ਝੋਟਾ ਫਿਰਦਾ ਕਿਤੇ ਗਿਆ ਪਨੀਰ ਨੂੰ ਮਾਸੜ ਨੂੰ ਵੀ ਮਾਸੜ ਨੇ ਗੁੜ ਪਾਇਆ ਵਾ ਪਨੀਰ 'ਚ।
ਬਸ ਹੁਣ ਦੱਸੇ ਹੀ ਨਹੀਂ ਕਰਨਾ, ਬਸ ਠੀਕ ਆ।
ਉਹ ਰਾਤ ਫਿਰਦਾ ਤਾਂ ਯਾਰ ਉਰੀ, ਰਾਤ ਪਹਿਲਾਂ ਗਏ ਆਈ, ਫੇਰ ਮੈਂ ਅੱਛ ਵੀ ਨੂੰ ਫੋਨ ਕਰਿਆ
ਉਹ ਫਿਰਨਾ ਹੈ ਹੁਣ ਰਾਤ ਨੂੰ ਫਿਰ ਹੈ।
ਸਰੋਂ ਦੀ ਖਲ ਪਈ ਵੀ ਉਰੇ।
ਹਾਂ, ਉਹ ਵੀ ਗੱਲ ਤਾਂ ਯਾਰ ਮੈਂ ਤਾਂ ਹੀ ਕਹਿੰਦਾ
ਤਾਂ ਆਇਆ।
ਪੈੜਾਂ ਵੇਖ ਲੈ, ਅਮਨੇ ਦੀ ਕੈਰੀ ਕੋ ਖੜਾ ਦਾ।
ਹਾਂ,
ਮੇਰੇ ਕੋਲ ਫੋਨ ਨਹੀਂ ਤਾਂ।
ਫਿਰ ਖੜਾ ਆਮਨੇ ਦੀ ਕੈਰੀ ਕੋਲ ਫੋਨ ਮਾਸੜ ਨੂੰ ਕਰਦੇ ਕੱਢੂ
ਉਹ ਛੱਡ
ਫੇ ਤੇਰੀ ਕੈਰੀ ਕਿੰਨੀ ਕੁ ਦੂਰ ਆ?
ਆਊਗਾ।
ਉਹਤੇ ਬਾਅਦ ਆਏ ਨੂੰ ਤੁਰ ਪਿਆ ਉਹ।
ਤੂੰ ਆਮਨੇ ਨੂੰ ਕਰ, ਉਹ ਕੱਢੂਗਾ ਤੇ ਅੱਗੇ।
ਫੋਨ ਹੀ ਨਹੀਂ ਤਾਂ ਮੇਰੇ ਕੋਲ।
ਉਹ ਲੈ ਮੈਂ ਜਾਵਾਂ
ਲੈ ਫੇ ਝੋਟਾ ਹੀ ਘੇਰ ਕੇ ਲਾਈ ਇਹਦੀ
ਲੈ ਵੀ
ਹਾਕਾਂ ਮਾਰੀ ਜਾਂਦਾ ਉਹਦਾ ਵੀ ਕੰਮ।
ਕਿਆਰੀ ਚ ਨੂੰ, ਫੇਰ ਕਹੂਗਾ ਵੀ ਝੂਠ ਬੋਲਦਾ।
ਲੈ ਆ, ਮੈਂ ਤੇਰੇ ਤੇ ਪੱਟਣੀ ਆ।
ਮੈਨੂੰ ਤਾਂ ਦੋ ਟਾਈਮ ਮਿਲਦੀ ਆ, ਮੈਂ ਤਾਂ ਪੈਰੀ ਹੱਥ ਲਾ
ਤੈਨੂੰ ਕਿਹਾ ਵਾ ਵੀ ਕਿੱਲੇ ਦੀ ਪਨੀਰੀ ਵੀ ਚਾਹੀਦੀ ਆ।
ਹੈਂ
ਮੈਨੂੰ ਤਾਂ ਦੋ ਟਾਈਮ ਮਿਲਦੀ, ਮੈਂ ਤਾਂ ਪੈਰੀ ਹੱਥ ਲਾ ਦਿੰਦਾ।
ਉਧਰ ਇਹਦੇ ਗੈਲ ਬਣੀ ਵੀ ਦੀ।
ਕਹਿੰਦੇ ਓਏ ਕਰੀਏ ਕਿਆ, ਰਾਤ ਉਰੇ ਖੜੀ ਐ ਇਹਨਾਂ ਦੇ
ਹਾਂ
5 ਦਿਨ ਹੋ ਗਏ,
ਪਥਵਾੜੇ ਕੋਲ।
ਚੱਲ ਚੱਲ ਚੱਲ।
5 ਦਿਨ ਹੋ ਗਏ ਤੇਰੇ ਇੱਥੇ ਰਹਿੰਦੇ ਨੂੰ। ਰਾਤ ਨੂੰ ਨਾ ਇੱਥੇ ਬਹਿਣਾ, ਇੱਥੇ ਖਾ ਕੇ ਮੱਕੀ ਖਾਂਦੀ ਉਹਦੀ ਲੱਗਦਾ
ਉਹ ਹੁਣ ਕਿਆ ਕਹਾਂ ਬਾਈ,
ਫੜੋ ਉਹਨੂੰ।
ਮੱਕੀ ਦਾ ਬਾੜਾ ਲੱਗ ਗਿਆ ਹੁਣ।
ਪੂਰਾ ਹੈ।
ਹਾਂ ਉੱਥੇ ਹੀ ਬੜੀ ਵੀ ਤੀ
ਨਾ ਥੋੜੇ ਥੋੜੇ ਹੀ ਆ, ਤਾਂ ਲੰਬੀ ਕੰਮ ਜਾਊਗਾ ਹੌਲੀ ਹੌਲੀ।
ਥੋੜਾ ਹੀ ਆ, ਉਹਨਾਂ ਨੇ ਪਕਾਉਣੀ ਹੈ ਜ਼ਿਆਦਾ ਇਹ।
ਉਹ ਸਾਈਡ ਪਰ ਤੇ ਨਾ ਫੜੀ ਵੜ ਵੜ ਕੇ ਖਾਈ ਜਾਂਦੀ ਆ ਉਹ ਸਾਈਡ ਪਰ ਤੇ, ਉਹ ਪਪੂਲਰਾਂ 'ਚ ਬੈਠੀ ਰਹਿੰਦੀ ਦੁਪਹਿਰ ਨੂੰ।
ਉਹਦਾ ਖਾਂਦੀ ਆ ਜਿਹੜੇ ਤੇਰੇ ਛਟੀਆਂ ਦਾ ਨੁਕਸਾਨ ਕਰਦੀ,
ਛਟੀਆਂ
ਹਾਂ
ਖਰਾਬ ਕਰਦੀ ਆ। ਉਹ ਛਟੀਆਂ ਦਾ ਨੁਕਸਾਨ ਹੁੰਦਾ।
ਨੁਕਸਾਨ ਕਰਦੀ ਆ।
ਨੁਕਸਾਨ ਤਾਂ ਉਹੀ, ਗੰਨੇ ਦਾ ਤਾਂ ਕੋਈ ਚੱਕਰ ਨਹੀਂ, ਖਾ ਲਵੇ,
ਗੰਨੇ ਦਾ ਕੋਈ ਚੱਕਰ ਨਹੀਂ, ਗੰਨਾ ਦਾ ਫੁੱਟੂ ਛੱਡ ਛੱਡੀ ਤੋੜਦੀ, ਉਹ ਕੰਮ ਖਾ ਤਿੰਨ ਤੋੜ ਗਈ।
ਉਹ ਕੰਮ ਖਰਾਬ ਕਰਦਾ।
ਤੇਰੇ ਵਿੱਚ ਤੇ ਜਿਹੜੀ ਤੋੜ ਗਈ
ਹਾਂ, ਇੱਕ ਪਹੇ ਵਾਲੀ
ਹੋਰ ਯਾਰ
ਤੇ ਤੂੰ ਕਿਆ ਦੇਖਦਾ?
ਉਹ ਕਹਿੰਦਾ ਹੋਰ ਪੰਜ ਹੋ ਜਾਣ।
ਇਹ ਸਾਡੀ ਪਨੀਰੀ ਦੇਖਦਾ ਵੀ ਇਹਨਾਂ ਦੀ ਪਨੀਰੀ ਖਾਓਗੇ ਫਿਰ ਇਹ ਛੱਡੂਗੇ।
ਛੱਡੂਗੇ ਨਹੀਂ। ਰਾਤ ਮੈਂ ਅੱਜ ਵੀ ਨੂੰ ਫੋਨ ਕਰਿਆ, ਉਹ ਵੀ ਕਰਾਹ ਮਾਰਨ ਗਿਆ ਪਤਾ, ਮੈਂ 10 ਵਜੇ ਪਨੀਰੀ ਭਰ ਕੇ ਆਇਆ।
ਉਹ ਬਈ ਤੇ ਤੇਰਾ ਦਿਮਾਗ ਨਹੀਂ ਵੀ ਉਹ ਤਾਂ ਕਰਾ ਮੰਨ ਗਿਆ ਤਾਂ ਫੋਨ ਕਰ ਦੱਲੀ ਨੂੰ ਕਰ ਤੂੰ, ਅਸੀਂ ਬੈਠੇ ਸਾਨੂੰ ਦੱਸ।
ਕਿਹਨੂੰ? ਉਹ ਤੁਸੀਂ ਹੈ ਨਹੀਂ ਰਾਤ 10 ਵਜੇ ਤਾਂ ਤੁਸੀਂ ਸੌਂ ਜੰਨੇ ਆ, ਸੌਂਦਾ ਕਿ ਨਹੀਂ?
10 ਵਜੇ ਨਹੀਂ, ਅਸੀਂ ਤਾਂ 8 ਵਜੇ ਸੌਂਦੇ, ਦਿਨ ਕਿੱਥੇ ਮਰ ਗਿਆ ਤੂੰ, ਰਾਤ ਨੂੰ ਫੜਨੀ ਆ ਉਹ।
ਨਹੀਂ, ਕਿਆ ਕਰਨਾ ਤਾਂ ਫੜਨੀ ਆ ਉਹ, ਫੜਨੀ ਆ
ਹਾਂ ਹਾਂ ਹੁਣ ਫੜਦੇ ਆ,
ਦਿਨ ਦਿਨ ਫੜ ਦੋ।
ਹੈ।
ਹੁਣ ਫੜਦੇ ਆ।
ਉਹ ਬੁੜੀ ਗਏ ਉਹਦੇ ਕਿਹੜੇ ਭੱਜ ਹੁੰਦਾ।
ਨਹੀਂ ਪਾਗਲ ਹੋਰ ਕਹਿਣ ਲੱਗ।
ਹਾਂ ਨਹੀਂ ਘੋੜਾ ਲਿਆ ਲੈ, ਘੋੜੇ ਕੇ ਫੜ ਕੇ ਦੇਖੀ,
ਉਹ ਨਹੀਂ ਨਹੀਂ,
ਉਹ ਦੱਲੀ ਨੂੰ ਬਿਠਾਉਣੇ ਆ।
ਫੜਦੇ ਨਹੀਂ ਘੋੜੇ ਕਾ ਫੜਦੇ ਦੇਖੇ ਨਿਸ਼ਾਨ।
ਘੋੜੇ ਵਾਲਾ।
ਹਾਂ
ਹੈਂ ਦੱਲੀ ਨੂੰ ਦੱਸ ਵੀ ਨਹੀਂ ਹੁੰਦਾ ਘੋੜੇ ਬਿਠਾਉਣ।
ਲਿਆ ਇੱਧਰ ਨੂੰ ਕੱਢ ਲੈਂਦੇ ਬਾਹਰ ਹੋਏ ਖੇਤਾਂ 'ਚ ਦੇਖ ਤੇ ਡੂਕਾ ਪੈਂਦਾ।